ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਾਬਕਾ ਸਰਪੰਚ ਪਿੰਡ ਹੋਣਿਆਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਪੰਜ ਟੁੱਟ ਗਿਆ ਜੀ, ਪਿੱਛੇ ਚੋਟੀ ਲੱਗੀ ਸਾਡੀ, ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਲੰਗਰ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਜਨਰੇਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਮਿਲਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸੁਧਾਰ ਨਹੀਂ ਮਿਲੀ ਜੀ।
ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਤੇ ਟੋਟਲ ਲੋਸ ਹੋ ਗਿਆ ਜੀ ਝੋਨੇ ਬਿਲਕੁਲ। ਹਾਂਜੀ ਹਾਂਜੀ, ਕੋਠੇ ਨੇ ਜਣੇ ਜੀ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਫੋਟੋ ਹਟਾਉਣ ਆਉਂਦਾ ਰਿਹਾ ਪਾਣੀ ਤੋਂ ਪਹਿਲਾਂ, ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਹਾਂਜੀ ਸਰ, ਸਾਨੂੰ ਸਰ ਡੰਗਰਾਂ ਵਾਸਤੇ ਯਾਨੀ ਚੋਕਰ ਦਾ ਪ੍ਰਬੰਧ ਹੋ ਜੇ,
ਹਾਂ ਚੋਕਰ ਅਸੀਂ ਹਾਂ ਡੰਗਰਾਂ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ
ਲੰਗਰ ਦਾ ਪ੍ਰਬੰਧ ਹੋ ਜੇ ਜੀ ਪਾਣੀ ਵੱਲੋਂ। ਹਾਂਜੀ, ਤੇ ਅਗਲੇ ਪਿੰਡ ਸਰ ਬਾਦਲ ਸਾਹਿਬ ਨੇ ਤੁਸੀਂ ਬੰਨ ਜੋ ਸਾਡੇ ਬੰਨ ਦਿੱਤੇ ਸੀ, ਕੋਈ ਮੁੜ ਕੇ ਅੰਦਰੋਂ ਮਿੱਟੀ ਤੱਕ ਨਹੀਂ ਪਈ।
ਹਾਂ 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 ਚਲੋ ਚਲੋ ਹਾਂ ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਦੇਣ ਸੀ ਜੀ ਸਾਡਾ ਪਿੰਡ ਜੀ।
ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤਾਂ ਇੱਕ ਇੱਕ ਤਾਂ ਕੀ ਇੱਕ ਚੋਕਰ ਦਾ ਪੱਕਾ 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 ਇੱਥੇ, ਹਾਂ ਠੀਕ ਹੈ, ਮੈਂ ਇੱਥੇ ਭੇਜਦਾ।
ਜ਼ਰੂਰ ਕਰਿਓ ਜੀ ਲੰਗਰਾਂ ਦਾ, ਤੇ ਰਾਸ਼ਨ ਵੀ ਤਕਰੀਬਨ ਸਾਡੇ ਏਰੀਏ ਦੀ ਚੀਜ਼ਾਂ ਜਿਹੜੀਆਂ ਬਿਲਕੁਲ ਖਤਮ ਹੋ ਚੁੱਕੀ ਸਾਡੇ।
ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ
ਬਹੁਤ ਮਿਹਨਤੀ, ਬਹੁਤ ਮਿਹਨਤੀ ਨੇ ਸਮਝ ਵਰਗਾ ਪਤਾ ਨਹੀਂ
ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਾਬਕਾ ਸਰਪੰਚ ਪਿੰਡ ਹੋਣਿਆਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਪੰਜ ਟੁੱਟ ਗਿਆ ਜੀ, ਪਿੱਛੇ ਚੋਟੀ ਲੱਗੀ ਸਾਡੀ, ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਲੰਗਰ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਜਨਰੇਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਮਿਲਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸੁਧਾਰ ਨਹੀਂ ਮਿਲੀ ਜੀ।
ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਤੇ ਟੋਟਲ ਲੋਸ ਹੋ ਗਿਆ ਜੀ ਝੋਨੇ ਬਿਲਕੁਲ। ਹਾਂਜੀ ਹਾਂਜੀ, ਕੋਠੇ ਨੇ ਜਣੇ ਜੀ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਹਟਾਉਣ ਆਉਂਦਾ ਰਿਹਾ, ਪਾਣੀ ਤੋਂ ਪਹਿਲਾਂ ਮੁੜ ਕੇ ਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਹਾਂਜੀ। ਇੱਕ ਸਰ ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ ਜੇ,
ਹਾਂ ਚੋਕਰ ਅਸੀਂ ਹਾਂ ਡੰਗਰਾਂ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ
ਲੰਗਰ ਦਾ ਪ੍ਰਬੰਧ ਹੋ ਜੇ ਜੀ ਪਾਣੀ ਵੱਲੋਂ। ਹਾਂਜੀ, ਤੇ ਪਿੰਡ ਸਰ ਬਾਦਲ ਸਾਹਿਬ ਨੇ ਤੁਸੀਂ ਬੰਨ ਜੋ ਸਾਡੇ ਬੰਨ ਦਿੱਤੇ ਸੀ, ਕੋਈ ਮੁੜ ਕੇ ਅੰਦਰੋਂ ਮਿੱਟੀ ਤੱਕ ਨਹੀਂ ਪਈ।
ਹਾਂ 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 ਚਲੋ ਚਲੋ ਹਾਂ ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਦੇਣ ਸੀ ਜੀ ਸਾਡਾ ਪਿੰਡ ਜੀ।
ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ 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 ਤਾਂ ਕੀ ਇੱਕ ਚੋਕਰ ਦਾ ਪੱਕਾ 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 ਇੱਥੇ ਹਾਂ ਠੀਕ ਹੈ, ਮੈਂ ਇੱਥੇ ਭੇਜਦਾ।
ਕਰਿਓ ਜੀ ਲੰਗਰਾਂ ਦਾ ਤੇ ਰਾਸ਼ਨ ਵੀ ਤਕਰੀਬਨ ਦੇ ਏਰੀਏ ਚੀਜ਼ਾਂ ਜਿਹੜੀਆਂ ਬਿਲਕੁਲ ਖਤਮ ਹੋ ਚੁੱਕੀਆਂ।
ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਹੁਣ-
ਬਹੁਤ ਮਿਹਨਤੀ, ਬਹੁਤ ਮਿਹਨਤੀ ਨੇ ਸਮਝ ਵਰਗਾ ਬੰਦਾ ਨਹੀਂ।
ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ।